ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਗੱਲ ਕਰਦੇ ਹਾਂ ਇਸ ਵਾਇਰਲ ਹੋ ਰਹੇ ਵੀਡੀਓ ਦੇ ਬਾਰੇ। ਵੀਡੀਓ ਪੁਰਾਣਾ ਹੈ ਜਾਂ ਨਵਾਂ ਹੈ, ਇਸ ਦੇ ਬਾਰੇ ਆਪਾਂ ਪੁਸ਼ਟੀ ਨਹੀਂ ਕਰਦੇ, ਪਰ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਇਹ ਹੁਣ ਵਾਇਰਲ ਹੋ ਰਿਹਾ ਹੈ, ਕਿਉਂਕਿ ਇਸ ਦੇ ਵਿੱਚ ਇੱਕ ਫੌਜੀ ਆਦਮੀ ਹੁੰਦਾ ਹੈ ਜਿਹੜਾ ਕਿ ਆਪਣੀ ਗੱਡੀ ਦੇ ਵਿੱਚ ਕਿਸੇ ਹੋਰ ਪਰਾਈ ਔਰਤ ਨੂੰ ਲੈ ਕੇ ਘੁੰਮ ਰਿਹਾ ਹੁੰਦਾ ਹੈ ਤੇ ਉੱਪਰੋਂ ਹੀ ਉਸ ਦੀ ਪਤਨੀ ਆ ਜਾਂਦੀ ਹੈ ਤੇ ਫਿਰ ਉਸ ਦੀ ਪਤਨੀ ਦੇ ਵੱਲੋਂ ਇਹਨਾਂ ਦੋਨਾਂ ਦੀ ਲਾਹਪਾ ਕੀਤੀ ਜਾਂਦੀ ਹੈ ਤੇ ਆਪਣੇ ਪਤੀ ਨੂੰ ਵੀ ਕੁੱਟਿਆ ਮਾਰਿਆ ਜਾਂਦਾ ਹੈ। ਫੌਜੀ ਦੀ ਜਿਹੜੀ ਪਤਨੀ ਹੈ, ਉਸ ਦਾ ਕਹਿਣਾ ਹੈ ਕਿ ਮੇਰੀਆਂ ਦੋ ਬੱਚੀਆਂ ਹਨ, ਇਹ ਸਾਨੂੰ ਨਹੀਂ ਸਮਝਦਾ ਕੁਝ ਵੀ, ਨਾ ਹੀ ਬੱਚੀਆਂ ਵਾਸਤੇ ਕੋਈ ਖਰਚਾ ਦਿੰਦਾ ਹੈ ਤੇ ਇਹ ਜਿਹੜਾ ਐਸ਼ ਕਰਦਾ ਰਹਿੰਦਾ ਹੈ, ਇਸ ਤਰ੍ਹਾਂ ਹੀ ਜਨਾਨੀਆਂ ਇਹੋ ਘੁਮਾਉਂਦਾ ਰਹਿੰਦਾ ਹੈ। ਮੈਨੂੰ ਇਸ ਤੇ ਬਹੁਤ ਟਾਈਮ ਦਾ ਸ਼ੱਕ ਸੀ, ਅੱਜ ਮੈਂ ਇਸ ਨੂੰ ਰੰਗੇ ਹੱਥੀਂ ਫੜ ਲਿਆ ਹੈ। ਤੇ ਇਸ ਨੇ ਫੌਜੀ ਨੂੰ ਵੀ ਇਹ ਗੱਲ ਕਹੀ ਕਿ ਮੈਂ ਤੈਨੂੰ ਕਿਹਾ ਸੀ ਕਿ ਮੈਂ ਤੈਨੂੰ ਉੱਤੋਂ ਫੜੂੰਗੀ, ਤੇ ਅੱਜ ਇਸ ਔਰਤ ਨੇ ਆਪਣੇ ਪਤੀ ਨੂੰ ਰੰਗੇ ਹੱਥੀਂ ਕਿਸੇ ਔਰਤ ਦੇ ਨਾਲ ਫੜ ਲਿਆ। ਦੋਸਤੋ, ਮੌਕੇ ਤੇ ਹੀ ਕੋਲ ਖੜੇ ਲੋਕਾਂ ਦੇ ਵੱਲੋਂ ਜਿਹੜੀ ਔਰਤ ਨੂੰ ਲੈ ਕੇ ਘੁੰਮ ਰਿਹਾ ਸੀ ਫੌਜੀ, ਉਸ ਦਾ ਵੀ ਖੁਲਾਸਾ ਕੀਤਾ ਗਿਆ ਕਿ ਇਹ ਪਿੰਡ ਦੀ ਹੀ ਇੱਕ ਔਰਤ ਹੈ। ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ? ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਲਿਖਣਾ। ਔਰ ਹੁਣ ਤੁਸੀਂ ਦੇਖੋ ਇਹ ਪੂਰਾ ਵੀਡੀਓ।
ਕਿੱਧਰ, ਤੂੰ ਕਿੱਧਰ ਆ? ਕਿੱਧਰ? ਮੈਂ ਕੀ ਪੁੱਛ ਰਹੀ ਹਾਂ? ਤੂੰ ਕਿੱਧਰ ਆ? ਆਹ ਕੌਣ ਹੈ ਜਨਾਨੀ? ਹੈਂ? ਕੌਣ ਆ? ਕੌਣ ਹੈ ਜਨਾਨੀ? ਮੈਂ ਕੀ ਕਿਹਾ? ਮੈਂ ਕੀ ਪੁੱਛ ਰਹੀ ਹਾਂ? ਹੈਂ? ਕੌਣ ਹੈ ਤੂੰ? ਮੈਂ ਮਾਰਾਂ ਤੇਰੇ? ਹੈਂ? ਕੌਣ ਹੈ ਤੂੰ? ਤੈਨੂੰ ਕਿੱਥੋਂ ਲਿਆਂਦਾ? ਕਿੱਥੋਂ ਲਿਆਂਦਾ ਤੈਨੂੰ?
ਛੱਡ ਦੇ ਭੈਣੇ, ਛੱਡ ਦੇ ਭੈਣੇ, ਛੱਡ ਦੇ। ਸੈੱਟ, ਸੈੱਟ ਭੈਣੇ।
ਨਹੀਂ, ਮੇਰੇ ਕਾ ਮੇਰਾ ਕੀ ਕਸੂਰ ਹੈ? ਮੈਂ ਤਾਈਓ ਨਹੀਂ ਮਾਰ ਰਹੀ। ਸਾਰਾ ਕਸੂਰ ਤਾਂ ਮੇਰੇ ਗੰਦੇ ਬੰਦੇ ਦਾ। ਇਹ ਫੌਜੀ ਆ, ਫੌਜੀ ਆ ਇਹ।
ਮੇਰੀ ਵੀਡੀਓ ਬਣਾ।
ਆਹ ਫੌਜੀ ਆ, ਹੈਂ?
ਆਪਣੇ ਪਿੰਡ ਵਾਲੀ ਆ ਕੁੜੀ। ਆਪਣੇ ਪਿੰਡ ਵਾਲੀ ਉਹਦੀ ਫੌਜਣ ਦੀ।
ਤੂੰ ਕੀ ਕੀਤਾ ਤੂੰ?
ਫੌਜਣ ਦੀ ਆ ਕੁੜੀ।
ਹੈਂ? ਇਹ ਕੀ ਕੀਤਾ? ਇਹ ਕੀ ਕੀਤਾ? ਮੈਂ ਕੀ ਪੁੱਛ ਰਹੀ ਆ? ਮੈਂ ਕੀ ਪੁੱਛ ਰਹੀ ਆ ਤੈਨੂੰ? ਘਰੇ ਕਿਉਂ ਚੱਲਾਂ?